ਰੁਪਿੰਦਰ ਹਾਂਡਾ, ਸਾਡੇ ਮੇਰਾ ਪਿਆਰਾ ਵੀਰ ਸੰਧੂ ਸਰਜੀਤ ਸਰਪੰਚ ਸਾਹਿਬ। ਮੈਂ ਸਿਆਣੇ, ਮੈਂ ਸੇਠ ਜਿਹਾ ਬੈਠਾ ਕੋਈ। ਸੱਚੀ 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 ਸੰਧੂ, ਸੌਰੀ ਸੌਰੀ ਸੌਰੀ, ਮੇਰਾ ਛੋਟਾ ਵੀਰ। ਇਹ ਸਾਡਾ ਪਰਿਵਾਰ ਹੈ, ਮੀਤ ਬਰਾੜ, ਹਰਜੀਤ ਸਿੱਧੂ ਜੀ। ਪੈਰ ਜੁੱਤੀ, ਬਸ ਟਾਈਮ ਦੀ ਪ੍ਰੋਬਲਮ ਆ, ਗਾਣਿਆਂ ਦਾ ਕੋਈ ਨਹੀਂ। ਟਾਈਮ ਸਾਡੇ ਸਾਰੇ ਹੀ ਭੈਣ ਭਰਾ ਨੇ ਜਿਹੜੇ ਬੈਠੇ ਆ, ਤੇ ਚਲੋ ਕੋਈ ਨਹੀਂ, ਕੋਈ ਨਹੀਂ, ਲਾ ਦੇਣੇ ਆ ਵੀ ਫਰਮਾਇਸ਼ ਆ ਤੁਹਾਡੀ, ਲਾ ਕੇ ਮੈਂ ਕਰ ਦੇਣਾ ਸਾਰ ਦੇਣਾ ਫਿਰ। ਅੱਛਾ ਪੀਜੀਆਈ ਆ ਜਾ ਬਈ।
ਰਾਤੀ ਓਪਰੇ ਜੇ ਨੰਬਰ ਤੋਂ ਆਈ ਕਾਲ ਵੇ, ਕਹਿੰਦੇ ਚੱਕਣਾ ਫਿਰੇ ਜੋ ਤੇਰਾ ਟਾਈਮ ਚੱਕਦਾ।
ਪੀਜੀਆਈ ਤੋਂ ਬਗੈਰ ਕਿਸੇ ਪਾਉਣਾ ਹੱਥ ਨਹੀਂ, ਪੀਜੀਆਈ ਤੋਂ ਬਗੈਰ ਕਿਸੇ ਪਾਉਣਾ ਹੱਥ ਨਹੀਂ, ਇਹਨਾਂ ਘੁੰਮਦਾ ਨਹੀਂ ਵੇਖਿਆ ਦਿਮਾਗ ਜੱਟ ਦਾ।
ਰਾਤੀ ਓਪਰੇ ਜੇ ਨੰਬਰ ਤੋਂ ਆਈ ਕਾਲ ਵੇ, ਕਹਿੰਦੇ ਚੱਕਣਾ ਫਿਰੇ ਜੋ ਤੇਰਾ ਟਾਈਮ ਚੱਕਦਾ।
ਇਹਨਾਂ ਘੁੰਮਦਾ ਨਹੀਂ ਵੇਖਿਆ ਦਿਮਾਗ ਜੱਟ ਦਾ।
ਕਿਹੜੇ ਸੀ ਛਲਾਰੂ ਰਾਤੀ ਲਾਉਂਦੀ ਰਹੀ ਗੈਸ ਮੈਂ,
ਉਹ ਨੰਬਰ ਲਿਖਾ ਦੇ, ਕਢਵਾ ਲੂੰ ਐਡਰੈਸ ਮੈਂ।
ਕਿਹੜੇ ਸੀ ਛਲਾਰੂ ਰਾਤੀ ਲਾਉਂਦੀ ਰਹੀ ਗੈਸ ਮੈਂ।
ਉਹ ਭੇਜ ਦੇ ਨੰਬਰ, ਕਢਵਾ ਲੂੰ ਐਡਰੈਸ ਮੈਂ।
ਭੇਜਦੀ ਆਂ ਤੈਨੂੰ ਸਕਰੀਨ ਸ਼ਾਟ ਵੇ, ਉਤੋਂ ਤੀਜਾ ਕੋਲ ਹੋਣਾ ਰਾਤੀ 8:30 ਦਾ।
ਪੀਜੀਆਈ ਤੋਂ ਬਗੈਰ ਕਿਸੇ ਪਾਉਣਾ ਹੱਥ ਨਹੀਂ, ਪੀਜੀਆਈ ਤੋਂ ਬਗੈਰ ਕਿਸੇ ਪਾਉਣਾ ਹੱਥ ਨਹੀਂ, ਇਹਨਾਂ ਘੁੰਮਦਾ ਨਹੀਂ ਵੇਖਿਆ ਦਿਮਾਗ ਜੱਟ ਦਾ।
ਰਾਤੀ ਓਪਰੇ ਜੇ ਨੰਬਰ ਤੋਂ ਆਈ ਕਾਲ ਵੇ, ਕਹਿੰਦੇ ਚੱਕਣਾ ਫਿਰੇ ਜੋ ਤੇਰਾ ਟਾਈਮ ਚੱਕਦਾ।
ਇਹਨਾਂ ਘੁੰਮਦਾ ਨਹੀਂ ਵੇਖਿਆ ਦਿਮਾਗ ਜੱਟ ਦਾ।
ਕਹਿੰਦੇ ਤੇਰੇ ਯਾਰ ਦੇ ਪਵਾਉਣੇ ਵੇਖੀ ਕੀ ਨੇ।
ਓਏ ਇੱਕ ਨੇ ਲਫੇੜਾ ਮੇਰਾ ਝੱਲਣਾ ਕਠਿਨ ਨੇ।
ਕਹਿੰਦੇ ਤੇਰੇ ਯਾਰ ਦੇ ਪਵਾਉਣੇ ਵੇਖੀ ਕੀ ਨੇ।
ਹਾਏ ਨੀ ਇੱਕ ਨੇ ਲਫੇੜਾ ਮੇਰਾ ਝੱਲਣਾ ਕਠਿਨ ਨੇ।
ਲੱਗਦਾ ਏ ਜਾਨੇ ਕੋਈ ਚੜਾਊ ਅੱਡ ਵੇ, ਜਿਹੜਾ ਯੂਪੀਓਂ ਲਿਆਂਦਾ ਸੀ ਤੂੰ 2.5 ਲੱਖ ਦਾ।
ਪੀਜੀਆਈ ਤੋਂ ਬਗੈਰ ਕਿਸੇ ਪਾਉਣਾ ਹੱਥ ਨਹੀਂ, ਪੀਜੀਆਈ ਤੋਂ ਬਗੈਰ ਕਿਸੇ ਪਾਉਣਾ ਹੱਥ ਨਹੀਂ। ਇੰਨਾ ਘੁੰਮਦਾ ਨਹੀਂ ਵੇਖਿਆ ਦਿਮਾਗ ਜੱਟ ਦਾ।
ਰਾਤੀ ਓਪਰੇ ਜੇ ਨੰਬਰ ਤੋਂ ਆਈ ਕਾਲ ਵੇ, ਕਹਿੰਦੇ ਚੱਕਣਾ ਫਿਰੇ ਜੋ ਤੇਰਾ ਟਾਈਮ ਚੱਕਦਾ।
ਇੰਨਾ ਘੁੰਮਦਾ ਨਹੀਂ ਵੇਖਿਆ ਦਿਮਾਗ ਜੱਟ ਦਾ।
ਵੈਰੀ ਸਾਡੇ ਪਿਆਰ ਦੇ ਕਰਾਇਆ ਜੜੋਂ ਉੱਡਦੇ।
ਓ ਸ਼ਾਮਾਂ ਤੱਕ ਫੋਟੋ ਬਿੱਲੋ ਪੈ ਜੂ ਫੇਸਬੁੱਕ ਤੇ।
ਵੈਰੀ ਸਾਡੇ ਪਿਆਰ ਦੇ ਕਰਾਇਆ ਜੜੋਂ ਉੱਡਦੇ।
ਹਾਏ ਨੀ ਸ਼ਾਮਾਂ ਤੱਕ ਫੋਟੋ ਬਿੱਲੋ ਪੈ ਜੂ ਫੇਸਬੁੱਕ ਤੇ।
ਹੱਥ ਰੱਖੀ ਹੌਲਾ ਨਾ ਕੋਈ ਗੱਡੀ ਜਾਣਦੀ, ਹਾਏ ਵੇ ਸੋਚ ਸੋਚ ਜੰਨਾ ਮੇਰਾ ਦਿਲ ਘੁੱਟਦਾ।
ਪੀਜੀਆਈ ਤੋਂ ਬਗੈਰ ਕਿਸੇ ਪਾਉਣਾ ਹੱਥ ਨਹੀਂ, ਪੀਜੀਆਈ ਤੋਂ ਬਗੈਰ ਕਿਸੇ ਪਾਉਣਾ ਹੱਥ ਨਹੀਂ। ਇੰਨਾ ਘੁੰਮਦਾ ਨਹੀਂ ਵੇਖਿਆ ਦਿਮਾਗ ਜੱਟ ਦਾ।
ਰਾਤੀ ਓਪਰੇ ਜੇ ਨੰਬਰ ਤੋਂ ਆਈ ਕਾਲ ਵੇ, ਕਹਿੰਦੇ ਚੱਕਣਾ ਫਿਰੇ ਜੋ ਤੇਰਾ ਟਾਈਮ ਚੱਕਦਾ।
ਇੰਨਾ ਘੁੰਮਦਾ ਨਹੀਂ ਵੇਖਿਆ ਦਿਮਾਗ ਜੱਟ ਦਾ।
ਕਹਿੰਦੇ ਚੱਕਣਾ ਫਿਰੇ ਜੋ ਤੇਰਾ ਟਾਈਮ ਚੱਕਦਾ।
ਇੰਨਾ ਘੁੰਮਦਾ ਨਹੀਂ ਵੇਖਿਆ ਦਿਮਾਗ ਜੱਟ ਦਾ।
307।